ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਪੰਜ ਦਿਨਾਂ ਦੇ ਮੌਸਮ ਦੀ, ਯਾਨੀ ਕਿ ਬਾਈ ਤੋਂ ਲੈ ਕੇ ਸਤਾਈ ਸਤੰਬਰ ਦੇ ਵਿਚਕਾਰ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਤੁਹਾਨੂੰ ਦੱਸਾਂਗੇ। ਮੌਨਸੂਨ ਦੀ ਕੀ ਕਹਾਣੀ ਆ, ਮੌਨਸੂਨ ਦੇ ਮੀਂਹ ਕਿੰਨੇ ਲੱਗਣਗੇ ਆਉਂਦੇ ਦਿਨਾਂ ਦੇ ਵਿੱਚ, ਤੁਹਾਨੂੰ ਸਪਸ਼ਟ ਅਪਡੇਟ ਇਸ ਵੀਡੀਓ ਦੇ ਵਿੱਚ ਦਿਆਂਗੇ। ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰੀਏ ਤੇ ਪੰਜਾਬ ਦਾ ਮੌਸਮ ਅੱਜ ਬਿਲਕੁਲ ਸਾਫ਼ ਬਣਿਆ ਹੋਇਆ। ਆਉਂਦੇ ਦਿਨਾਂ ਦੇ ਵਿੱਚ, ਯਾਨੀ ਕਿ ਅਗਲੇ ਜਿਹੜੇ ਤਿੰਨ ਚਾਰ ਦਿਨ ਨੇ, ਸਭ ਤੋਂ ਪਹਿਲਾਂ ਮੌਨਸੂਨ ਦੀ ਆਪਾਂ ਗੱਲ ਕਰਦੇ ਹਾਂ। ਮੌਨਸੂਨ ਦੀ ਹੁਣ ਵਾਪਸੀ ਦੇ ਦਿਨ ਸ਼ੁਰੂ ਹੋ ਚੁੱਕੇ ਨੇ, ਯਾਨੀ ਕਿ ਪੱਛਮੀ ਜ਼ਿਲ੍ਹਿਆਂ ਦੇ ਵਿੱਚੋਂ ਮੌਨਸੂਨ ਨੇ ਹੁਣ ਵਾਪਸੀ ਦਾ ਜਿਹੜਾ ਜ਼ੋਰ ਫੜ ਲਿਆ। ਐਂਟੀ ਸਰਕੂਲੇਸ਼ਨ ਬਣਿਆ ਹੋਇਆ, ਜਿਹਦੇ ਨਾਲ ਇਹ ਤੈਅ ਹੋ ਜਾਂਦਾ ਹੈ, ਕੁਛ ਪਰਿਸਥਿਤੀਆਂ ਹੁੰਦੀਆਂ ਨੇ, ਟੈਂਪਰੇਚਰ, ਐਂਟੀ ਸਾਈਕਲੋਨ ਅਤੇ ਕਾਫੀ ਕੁਛ ਜਿਹੜਾ ਡਿਪੈਂਡ ਕਰਦਾ ਹੁੰਦਾ ਹੈ ਕਿ ਮੌਨਸੂਨ ਇਸ ਖੇਤਰ ਤੋਂ ਲੰਘ ਚੁੱਕਿਆ। ਮੌਸਮ ਵਿਭਾਗ ਨੇ ਰਾਜਸਥਾਨ ਦੇ ਪੱਛਮੀ ਜ਼ਿਲ੍ਹਿਆਂ ਤੋਂ ਮੌਨਸੂਨ ਦੀ ਵਾਪਸੀ ਤੈਅ ਕਰਤੀ ਸੀ। ਹੁਣ ਆਉਂਦੇ ਜਿਹੜੇ ਤਿੰਨ ਚਾਰ ਦਿਨ ਨੇ, ਯਾਨੀ ਕਿ ਪੱਚੀ ਸਤੰਬਰ ਤੋਂ ਬਾਅਦ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਮੌਨਸੂਨ ਦੀ ਵਾਪਸੀ ਜਿਹੜੀ ਆ ਹੋ ਜਾਣੀ ਹੈ ਅਤੇ ਆਉਂਦੇ ਚਾਰ ਪੰਜ ਦਿਨ ਮੀਂਹ ਦੇ ਕੋਈ ਆਸਾਰ ਨਹੀਂ ਹੈ ਪੰਜਾਬ ਦੇ ਵਿੱਚ, ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ। ਸੋ ਇੱਕ ਸਿਸਟਮ ਆ ਰਿਹਾ ਜੀ, ਜਿਹਦੀ ਅਪਡੇਟ ਤੁਹਾਨੂੰ ਅਸੀਂ ਦੇਣੀ ਚਾਹਾਂਗੇ। ਇਹ ਸਿਸਟਮ ਅਠਾਈ, ਉਨੱਤੀ, ਤੀਹ ਦੇ ਵਿਚਕਾਰ ਆ ਰਿਹਾ, ਜਿਹੜਾ ਕਿ ਸਤੰਬਰ ਦੇ ਅਖੀਰਲੇ ਦਿਨ ਜਾਂ ਫਿਰ ਅਕਤੂਬਰ ਦੇ ਪਹਿਲੇ ਚੜ੍ਹਦੇ ਦੋ ਤਿੰਨ ਦਿਨਾਂ ਦੇ ਵਿਚਕਾਰ ਪ੍ਰਭਾਵਿਤ ਕਰੇਗਾ। ਪੰਜਾਬ ਦੇ ਲਗਭਗ ਸੱਤਰ ਪਝੱਤਰ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ। ਸੋ ਇਹ ਸਿਸਟਮ ਹਲਕਾ ਜਾਂ ਦਰਮਿਆਨਾ ਜਾਂ ਭਾਰਾ ਜਾਂ, ਇਹ ਅੱਗੇ ਜਾ ਕੇ ਪਤਾ ਲੱਗੇਗਾ ਆਉਂਦੇ ਦਿਨਾਂ ਦੇ ਵਿੱਚ। ਹਾਲੇ ਆਪਾਂ ਇਹਦੇ 'ਤੇ ਕਾਫੀ ਕੁਛ ਜਿਹੜੀ ਟਿੱਪਣੀ ਕਹਿ ਲਈਏ, ਕਮੈਂਟਮੈਂਟ ਨਹੀਂ ਕਰ ਸਕਦੇ, ਕਿਉਂਕਿ ਮੌਨਸੂਨ ਦੀ ਵਾਪਸੀ ਹੋਣੀ ਆ, ਉਸ ਤੋਂ ਬਾਅਦ ਇਹ ਸਿਸਟਮ ਆ ਰਿਹਾ ਅਤੇ ਇਹ ਕਿੰਨਾ ਕੁ ਜ਼ੋਰ ਫੜੇਗਾ, ਇਹ ਆਉਂਦੇ ਦਿਨਾਂ ਦੇ ਵਿੱਚ ਤੈਅ ਹੋਏਗਾ। ਫਿਲਹਾਲ ਅਗਲੇ ਚਾਰ ਪੰਜ ਦਿਨ ਮੌਸਮ ਸਾਫ਼ ਹੈ ਅਤੇ ਸਤਾਈ ਸਤੰਬਰ ਤੱਕ ਪੰਜਾਬ ਦੇ ਵਿੱਚ ਤਾਂ ਕੋਈ ਬਹੁਤਾ ਕੁਛ ਵਾਪਰਨ ਨਹੀਂ ਵਾਲਾ, ਮੌਸਮ ਗਰਮ ਅਤੇ ਖੁਸ਼ਕ ਰਹਿੰਦਾ ਜਾਪ ਰਿਹਾ। ਅਤੇ ਦੂਜੇ ਪਾਸੇ ਜਿਹੜੇ ਮੱਧ ਭਾਰਤ ਦੇ ਸੂਬੇ ਆ, ਜਿਹੜੇ ਦੱਖਣ ਪੂਰਬੀ ਅਤੇ ਪੱਛਮੀ ਸੂਬੇ ਆ, ਗੁਜਰਾਤ, ਰਾਜਸਥਾਨ ਦੇ ਦੱਖਣ ਪੂਰਬੀ ਖੇਤਰ ਅਤੇ ਮੱਧ ਪ੍ਰਦੇਸ਼, ਬਿਹਾਰ, ਝਾਰਖੰਡ, ਪੱਛਮੀ ਬੰਗਾਲ, ਉੱਤਰ ਪ੍ਰਦੇਸ਼ ਦੇ ਜੋ ਦੱਖਣ ਪੂਰਬੀ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਮੌਨਸੂਨ ਦੀ ਜਿਹੜੀ ਲਾਈਨ ਹੈ ਇਸ ਵੇਲੇ ਗੁਜ਼ਰ ਰਹੀ ਹੈ, ਟਰਫ ਲਾਈਨ, ਅਤੇ ਇਹਨਾਂ ਖੇਤਰਾਂ ਦੇ ਵਿੱਚ ਤਾਬੜਤੋੜ ਮੀਂਹ ਅਗਲੇ ਚਾਰ ਪੰਜ ਦਿਨਾਂ ਦੇ ਦੌਰਾਨ ਲੱਗਣਗੇ। ਫਿਲਹਾਲ ਪੰਜਾਬ ਦੇ ਵਿੱਚ ਵੱਡੇ ਲੈਵਲ 'ਤੇ ਕੋਈ ਮੀਂਹ ਦੇ ਆਸਾਰ ਨਹੀਂ ਹੈ ਜੀ। ਸ਼ੁਕਰੀਆ। ਇੱਕ ਨਜ਼ਰ ਜੀ ਤਾਜ਼ਾ ਅਪਡੇਟ 'ਤੇ ਲਵਾਵਾਂਗੇ ਤੁਹਾਨੂੰ, ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ। ਸਕਰੀਨ 'ਤੇ ਦੇਖ ਸਕਦੇ ਆ, ਸਤਾਈ ਤਰੀਕ ਤੱਕ, ਯਾਨੀ ਕਿ ਬਾਈ ਤੋਂ ਲੈ ਕੇ ਸਤਾਈ ਤਰੀਕ ਦੇ ਵਿੱਚ ਮੌਸਮ ਦਾ ਜਿਹੜਾ ਡਰਾਈ ਲਿਖਿਆ ਹੋਇਆ। ਪੰਜਾਬ ਦੇ ਲਈ ਇਹ ਵਾਰਨਿੰਗ ਹੈਗੀ ਆ ਅਤੇ ਕੋਈ ਵਾਰਨਿੰਗ ਨਹੀਂ, ਕੋਈ ਅਲਰਟ ਨਹੀਂ, ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਨਹੀਂ ਅਤੇ ਮੌਸਮ ਡਰਾਈ ਅਤੇ ਖੁਸ਼ਕ ਅਤੇ ਸਾਫ਼ ਹੀ ਰਹਿੰਦਾ ਜਾ ਰਿਹਾ। ਧੰਨਵਾਦ।